ਤੁਸੀਂ ਦੇਖ ਰਹੇ ਹੋ ਹੱਕ ਸੱਚ ਦੀ ਆਵਾਜ਼ K nine News Punjab.
ਈਓ ਸਾਹਿਬ, ਕੱਲ੍ਹ ਨਾ ਸਾਡੀ ਐਸਡੀਐਮ ਕਾਰਜਕਾਰੀ ਜਿਹੜੇ ਐਸਡੀਐਮ ਹੈਗੇ ਫਿਲੌਰ, ਉਹਨਾਂ ਨਾਲ ਗੱਲਬਾਤ ਹੋਈ ਸੀ। ਅਹ ਸ਼ਹਿਰਾਂ 'ਚ ਜਿਹੜੇ ਪਟਾਕੇ ਲੱਗੇ ਆ, ਅਹ ਜਿੱਦਾਂ ਕੋਈ ਫੜੀ ਲਾ ਕੇ ਬੈਠਾ, ਕਿਸੇ ਨੇ ਦੁਕਾਨ 'ਚ ਪਾਏ ਹੋਏ ਆ, ਆਪਾਂ ਇਹ ਜਾਣਨਾ ਚਾਹੁੰਦੇ ਸੀ ਉਹਨਾਂ ਤੋਂ ਵੀ ਇਹ ਜਾਇਜ਼ ਆ ਜਾਂ ਨਜਾਇਜ਼ ਆ, ਜਾਂ ਇਹਨਾਂ ਨੂੰ ਕੋਈ ਲਾਇਸੈਂਸ ਇਸ਼ੂ ਹੋਇਆ ਜਾਂ ਨਹੀਂ ਹੋਇਆ। ਤਾਂ ਉਹਨਾਂ ਦਾ ਜਵਾਬ ਇਹ ਸੀ ਜੀ, ਤੁਹਾਨੂੰ ਜਿਹੜੇ ਸੰਬੰਧਿਤ ਈਓ ਆ ਉਹ ਦੱਸਣਗੇ। ਤੇ ਤੁਸੀਂ ਸਾਨੂੰ ਕਾਈਂਡਲੀ ਦੱਸੋ ਜੀ, ਹੁਣ ਨੂਰਮਹਿਲ ਹੋ ਗਿਆ ਜਾਂ ਬਿਲਗਾ ਹੋ ਗਿਆ, ਇਹ ਨਗਰ ਕੌਂਸਲਾਂ ਤੁਹਾਡੇ ਅਧੀਨ ਹੀ ਆ ਦੋਨੋਂ ਜੀ, ਵੀ ਜਿਹੜੇ ਪਟਾਕੇ ਇਸ ਟਾਈਮ ਬਾਜ਼ਾਰਾਂ 'ਚ ਪਏ ਆ, ਪਹਿਲਾਂ ਤਾਂ ਇਹ ਦੱਸ ਦਿਓ ਵੀ ਕੀ ਲਾਇਸੈਂਸਡ ਆ ਜਾਂ ਕੀ ਹੈਗਾ ਜੀ?
ਇਸ ਤਰ੍ਹਾਂ ਹੈ ਕਿ ਜੋ ਸਰਕਾਰੀ ਹਦਾਇਤਾਂ ਆ, ਉਹਨਾਂ ਮੁਤਾਬਕ ਤੇ ਸਰਕਾਰ ਪਾਸੋਂ ਲਾਇਸੈਂਸ ਲੈਣ ਉਪਰੰਤ ਹੀ ਕੋਈ ਵੀ ਜਿਹੜਾ ਦੁਕਾਨਦਾਰ ਆ ਉਹ ਪਟਾਕੇ ਵੇਚ ਸਕਦਾ ਆ।
ਹੂੰ ਹੂੰ ਹੂੰ
ਇਹ ਤੋਂ ਇਲਾਵਾ ਜਿਹੜਾ ਹੋਲਸੇਲਰ ਆ, ਉਹਨਾਂ ਕੋਲ ਬਕਾਇਦਾ ਫਾਇਰ ਦੀ ਐਨ ਓ ਸੀ, ਸਰਕਾਰ ਵੱਲੋਂ ਲਾਇਸੈਂਸ ਹੋਵੇ, ਉਹ ਫੇਰ ਹੀ ਵੇਚ ਸਕਦੇ ਆ।
ਹੂੰ ਹੂੰ
ਅਤੇ ਜੇਕਰ ਕੋਈ ਬਿਨਾਂ ਸਰਕਾਰ ਦੀਆਂ ਹਦਾਇਤਾਂ ਤੋਂ, ਬਿਨਾਂ ਲਾਇਸੈਂਸ ਤੋਂ ਵੇਚੂਗਾ ਤਾਂ ਉਹਦੇ ਖਿਲਾਫ ਨਗਰ ਕੌਂਸਲ ਕਾਰਵਾਈ ਕਰੂਗੀ।
ਹੂੰ ਪਰ ਜੋ ਸਾਡੀ ਐਸਡੀਐਮ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਵੈਰੀਫਾਈ ਵੀ ਕੀਤਾ ਸੀ ਆਪਣੇ ਸਟਾਫ ਤੋਂ, ਉਹਨਾਂ ਨੇ ਵੈਰੀਫਾਈ ਵੀ ਕੀਤਾ ਆਪਣੇ ਸਟਾਫ ਤੋਂ ਵੀ ਤੁਹਾਡੀ ਸਬ ਡਿਵੀਜ਼ਨ ਦੇ ਵਿੱਚ, ਫਿਲੌਰ ਸਬ ਡਿਵੀਜ਼ਨ 'ਚ ਕਿਸੇ ਨੂੰ ਵੀ ਲਾਇਸੈਂਸ ਨਹੀਂ ਦਿੱਤਾ ਗਿਆ।
ਜੇ ਲਾਇਸੈਂਸ ਨਹੀਂ ਦਿੱਤਾ ਗਿਆ, ਬਿਨਾਂ ਲਾਇਸੈਂਸ ਤੋਂ ਕੋਈ ਵੇਚਦਾ ਪਾਇਆ ਗਿਆ ਤੇ ਨਗਰ ਕੌਂਸਲ ਪੁਲਿਸ ਦੀ ਸਹਾਇਤਾ ਨਾਲ ਚੈੱਕ ਕਰਕੇ ਜੋ ਵੀ ਸੰਬੰਧਿਤ ਹੋਊਗਾ ਉਹ 'ਤੇ ਕਾਰਵਾਈ ਕਰਾਂਗੇ ਜੀ।
ਕਾਰਵਾਈ ਸੰਬੰਧੀ ਕੋਈ ਤੁਹਾਨੂੰ ਐਸਡੀਐਮ ਦਫ਼ਤਰ ਤੋਂ ਜਾਂ ਡੀਸੀ ਦਫ਼ਤਰ ਤੋਂ ਕੋਈ ਚਿੱਠੀ ਵਗੈਰਾ ਆਈ ਹੋਵੇ?
ਨਹੀਂ, ਸਾਨੂੰ ਹਦਾਇਤਾਂ ਤਾਂ ਹੁੰਦੀਆਂ ਹੀ ਆ ਨਾ ਕਿ ਕੋਈ ਵੀ ਜਿਹੜਾ ਬਿਨਾਂ ਜੋ ਸਰਕਾਰ ਦੀਆਂ ਗਾਈਡਲਾਈਨਸ ਆ ਉਹ ਤੋਂ ਬਿਨਾਂ ਪਟਾਕੇ ਨਾ ਵੇਚੇ।
ਹੂੰ ਹੂੰ ਸਰ, ਮੈਂ ਥੋੜ੍ਹਾ ਜਿਹਾ ਨਾ ਤਿੱਖਾ ਸਵਾਲ ਕਰਨ ਲੱਗਾ।
ਅਤੇ ਜੇ ਕੋਈ ਵਾਈ
ਜੇ ਤਾਂ ਇੱਕ ਗ੍ਰਾਮ ਹੈਰੋਇਨ ਫੜੀ ਜਾਂਦੀ ਹੈ ਤਾਂ ਉੱਤੇ ਪਰਚਾ ਹੋ ਜਾਂਦਾ, ਤੇ ਜੇ ਨਜਾਇਜ਼ ਪਟਾਕਿਆਂ ਦਾ ਗੋਦਾਮ ਆ ਤਾਂ ਉਹਨੂੰ ਦੇਖ ਕੇ ਜਿਹੜਾ ਪ੍ਰਸ਼ਾਸਨ ਹੈ ਇਗਨੋਰ ਕਰ ਦਿੰਦਾ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਜੇ ਉਹ ਬਿਨਾਂ ਲਾਇਸੈਂਸ ਤੋਂ ਹੋਏਗਾ ਤਾਂ ਪੁਲਿਸ ਦੀ ਸਹਾਇਤਾ ਨਾਲ ਕਾਰਵਾਈ ਹੋਏਗੀ ਜੀ।
ਹੂੰ ਪਰ ਨੂਰਮਹਿਲ ਤਾਂ ਭਰਿਆ ਪਿਆ ਜੀ ਇਸ ਟਾਈਮ। ਜੇ ਹੁਣ ਵੀ ਤੁਸੀਂ ਸਾਡੇ ਨਾਲ ਜਾਓਗੇ, ਮੈਂ ਕੱਲ੍ਹ ਦੋ ਕੁ ਵਜੇ ਦਾ ਟਾਈਮ ਹੋ ਗਿਆ, ਜਿਹੜੀ ਸੰਘਣੀ ਆਬਾਦੀ ਦੇ ਬਾਜ਼ਾਰ ਹੈ, ਜਿਹਨੂੰ ਆਪਾਂ ਲੰਬਾ ਬਾਜ਼ਾਰ ਵੀ ਕਹਿ ਦਿੰਦੇ ਆ ਜਾਂ ਸਿੱਧੂ ਮਾਰਕੀਟ ਕਹਿ ਦਿੰਦੇ ਆ, ਓਲਡ ਸਿੱਧੂ ਮਾਰਕੀਟ, ਉੱਥੇ ਫੜੀਆਂ ਜ਼ਿਆਦਾ ਆ ਤੇ ਬੰਦੇ ਘੱਟ ਆ, ਥਾਂ ਉੱਥੇ ਹੈ ਨਹੀਂ ਲੰਘਣ ਨੂੰ। ਤੇ ਕੀ ਗੱਲ ਹੈ ਵੀ ਤੁਹਾਡਾ ਜਿਹੜਾ ਸਟਾਫ ਹੈ ਉਹਨਾਂ ਦੀ ਨਿਗਾਹ ਹੀ ਨਹੀਂ ਪੈਂਦਾ ਵੀ ਸ਼ਹਿਰ 'ਚ ਕੀ ਹੁੰਦਾ?
ਇਸ ਤਰ੍ਹਾਂ ਜੀ ਅਸੀਂ ਮੁਨਾਦੀ ਕਰਾ ਦੇਣੀ ਆ। ਜੇ ਉਹ ਤੋਂ ਬਾਅਦ ਵੀ ਕਿਸੇ ਨੇ ਰੱਖੇ ਤਾਂ ਉਹਦੇ 'ਤੇ ਪੁਲਿਸ ਦੀ ਸਹਾਇਤਾ ਨਾਲ ਅਸੀਂ ਰੇਡ ਲਗਾ ਕੇ ਅਤੇ ਕਾਰਵਾਈ ਕਰਾਂਗੇ ਜੀ।
ਸਰ, ਜਦੋਂ ਤੋਂ ਤੁਸੀਂ ਮਨਾਦੀ ਕਰਾਣੀ, ਜਦ ਤੱਕ ਦੀਵਾਲੀ ਨਿਕਲ ਜਾਣੀ ਹੈ, ਅਗਲਿਆਂ ਤਾਂ ਮਾਲ ਵੇਚ ਲੈਣਾ, ਕਾਰਵਾਈ ਫਿਰ ਤੁਸੀਂ ਕਿੱਥੇ ਕਰੋਗੇ?
ਨਹੀਂ, ਜਿਹੜੇ ਵੀ ਸਾਨੂੰ ਦੁਕਾਨਾਂ 'ਤੇ
ਅਗਰ ਮੈਂ ਫੇਰ ਕਹਿੰਦਾ ਈਓ ਸਾਹਿਬ, ਅਗਰ ਅਸੀਂ ਤੁਹਾਡੇ ਨਾਲ ਚੱਲੀਏ, ਤੁਹਾਨੂੰ ਲੋਕੇਸ਼ਨ ਦਿਖਾਈਏ, ਤੁਸੀਂ ਮੌਕੇ ਤੇ ਕਾਰਵਾਈ ਕਰੋਗੇ ਜਾਂ ਸਿਰਫ ਗੋਲੀ ਰੋਡ ਕਰੋਗੇ? ਮੇਰਾ ਸਿੱਧਾ ਹੀ ਸਵਾਲ ਹੈ ਜੀ।
ਨਹੀਂ ਨਹੀਂ, ਅਸੀਂ ਅਸੀਂ ਪਟਾਕੇ ਵੀ ਜ਼ਬਤ ਕਰਾਂਗੇ ਅਤੇ ਕਾਰਵਾਈ ਵੀ ਕਰਾਂਗੇ ਜੀ।
ਠੀਕ ਹੈ, ਮੰਨ ਲਓ ਉਮੀਦ ਰੱਖੀਏ ਉਮੀਦ ਰੱਖੀਏ ਕਾਰਵਾਈ ਹੋਏਗੀ?
ਬਿਲਕੁਲ ਜੀ, ਬਿਲਕੁਲ।
ਕਦੋਂ ਤੱਕ ਜੀ?
ਅ, ਜਲਦੀ ਇੱਕ ਦੋ ਦਿਨ ਦੇ ਵਿੱਚ ਹੀ।
ਠੀਕ ਹੈ ਜੀ, ਧੰਨਵਾਦ।